ਬੀਤੀ ਦਿਨੀਂ ਪਿੰਡ ਮੋਰੋ ਵਿੱਚ ਭਾਰੀ ਮੀਂਹ ਦੌਰਾਨ ਜੋ ਗਰੀਬ ਪਰਿਵਾਰ ਦੇ ਮਕਾਨਾਂ ਦਾ ਨੁਕਸਾਨ ਹੋਇਆ, ਉਸ ਨੂੰ ਲੈ ਕੇ ਪਿੰਡ ਮੋਰੋ ਦੇ ਸਰਪੰਚ ਹਰਦੀਪ ਸਿੰਘ ਅਤੇ ਉਸ ਦੇ ਅਮਰੀਕਾ ਰਹਿੰਦੇ ਪਰਿਵਾਰ ਵੱਡੇ ਭਰਾ ਡਾਕਟਰ ਨਵਜੋਤ ਸਿੰਘ ਬੱਲ ਵੱਲੋਂ ਜਿੱਥੇ ਦੁੱਖ ਦੀ ਘੜੀ ਵਿੱਚ ਰਾਸ਼ਨ ਵੰਡਿਆ ਅਤੇ ਮਕਾਨਾਂ ਨੂੰ ਬਚਾਉਣ ਲਈ ਤਰਪਾਲਾਂ ਵੰਡੀਆਂ, ਉੱਥੇ ਅੱਜ ਮਕਾਨਾਂ ਦੀ ਮੁਰੰਮਤ ਲਈ ਆਰਥਿਕ ਮਾਲੀ ਸਹਾਇਤਾ ਕੀਤੀ। ਸਰਪੰਚ ਹਰਦੀਪ ਸਿੰਘ ਵੱਲੋਂ ਆਪਣੇ ਘਰ ਬੁਲਾ ਕੇ ਪੈਸਿਆਂ ਨਾਲ ਭਰੇ ਬੰਦ ਲਿਫਾਫੇ ਗਰੀਬ ਪਰਿਵਾਰਾਂ ਨੂੰ ਵੰਡੇ। ਇਸ ਮੌਕੇ ਗਰੀਬ ਪਰਿਵਾਰਾਂ ਵੱਲੋਂ ਸਰਪੰਚ ਹਰਦੀਪ ਸਿੰਘ ਅਤੇ ਉਸ ਦੇ ਪਿਤਾ ਮਾਸਟਰ ਹਰਬੰਸ ਸਿੰਘ ਅਤੇ ਅਮਰੀਕਾ ਵਸਦੇ ਭਰਾ ਡਾਕਟਰ ਨਵਜੋਤ ਸਿੰਘ ਬੱਲ ਦਾ ਸਹਾਇਤਾ ਕਰਨ ਲਈ ਧੰਨਵਾਦ ਕੀਤਾ। ਇਸ ਮੌਕੇ ਸਰਪੰਚ ਹਰਦੀਪ ਸਿੰਘ ਵੱਲੋਂ ਪਿੰਡ ਮੋਰੋ ਦੇ ਵਿਦੇਸ਼ਾਂ ਵਿੱਚ ਵਸਦੇ ਭਰਾਵਾਂ ਨੂੰ ਪਿੰਡ ਦੇ ਲੋਕਾਂ ਦੀ ਮਦਦ ਲਈ ਅੱਗੇ ਆਉਣ ਦੀ ਅਪੀਲ ਕੀਤੀ। ਪੱਤਰਕਾਰ ਜਗਜੀਤ ਸਿੰਘ ਭੱਟੀ ਦੇ ਨਾਲ ਡਾਕਟਰ ਰਾਣਾ ਦੀ ਵਿਸ਼ੇਸ਼ ਰਿਪੋਰਟ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜਿੱਦਾਂ ਅਸੀਂ ਪ੍ਰੋਮਿਸ ਕੀਤਾ ਸੀ ਪਹਿਲਾਂ ਕਿ ਸਭ ਤੋਂ ਪਹਿਲਾਂ ਜਿਹੜਾ ਆ ਸਾਰੇ ਘਰਾਂ ਦੇ ਵਿੱਚ ਰਾਸ਼ਨ ਤੇ ਤਰਪਾਲਾਂ ਪਹੁੰਚਾਈਆਂ ਗਈਆਂ, ਤੇ ਅੱਜ ਜੋ ਵਾਅਦਾ ਕੀਤਾ ਗਿਆ ਸੀ ਕਿ ਜਿਹੜੇ ਘਰ ਢਹਿ ਢੇਰੀ ਹੋ ਚੁੱਕੇ ਆ ਪੂਰੀ ਤਰ੍ਹਾਂ ਨਾਲ, ਅਸੀਂ ਉਹਨਾਂ ਨੂੰ ਅ, ਆਪਣੇ ਕੋਲੋਂ ਆਪਣਾ ਦਸਵੰਧ ਕੱਢ ਕੇ, ਮੇਰੇ ਜੋ ਬ੍ਰਦਰ ਆ ਯੂ ਐਸ ਦੇ ਵਿੱਚ, ਅ, ਮੇਰੇ ਫਾਦਰ ਸਾਹਿਬ ਅਤੇ ਮੇਰੇ ਵੱਲੋਂ ਜਿਹੜਾ ਆ ਡੋਨੇਸ਼ਨ ਦਿੱਤੀ ਗਈ ਆ, ਤਾਂ ਕਿ ਜਿਹੜਾ ਉਹਨਾਂ ਦਾ ਅ, ਜੋ ਵੀ ਆ ਨੁਕਸਾਨ ਹੋਇਆ ਉਹਨਾਂ ਦੀ ਥੋੜ੍ਹੀ ਭਰਪਾਈ ਕੀਤੀ ਜਾ ਸਕੇ। ਤੇ ਮੈਂ ਹਲ ਫਿਰ ਇੱਕ ਵਾਰ ਰਿਕੁਐਸਟ ਕਰਦਾ ਬਾਕੀ ਲੋਕਾਂ ਨੂੰ ਵੀ, ਜਿਹੜੇ ਐਨ ਆਰ ਆਈ ਵੀਰ ਆ, ਹਾਲੇ ਵੀ ਅ, ਜਿਹੜਾ ਲੋਕ ਆ ਕਾਫੀ ਮੁਸ਼ਕਿਲ ਦੇ ਵਿੱਚ ਆ, ਉਹ ਬਾਹਰ ਵੱਧ ਤੋਂ ਵੱਧ ਜਿਹੜੀ ਹੈਲਪ ਭੇਜਣ। ਕੁਝ ਐਨ ਆਰ ਆਈ ਵੀਰਾਂ ਵੱਲੋਂ ਹੈਲਪ ਭੇਜੀ ਗਈ ਆ, ਪਰ ਅਫਸੋਸ ਇਸ ਗੱਲ ਦਾ ਆ ਕਿ ਮੇਰੇ ਫਾਦਰ ਸਾਹਿਬ ਨੇ ਬਹੁਤ ਰਿਕੁਐਸਟ ਔਰ ਮੈਸੇਜਿਸ ਪਾਏ ਸੀਗੇ, ਉਹਦੇ ਬਾਵਜੂਦ ਵੀ ਬਹੁਤ ਘੱਟ ਲੋਕ ਜਿਹੜੇ ਆ ਕਿ ਸਾਹਮਣੇ ਆਏ ਆ ਨਿਕਲ ਕੇ। ਅ, ਮੇਰੀ ਰਿਕੁਐਸਟ ਆ ਕਿ ਅੱਗੇ ਆਓ ਤਾਂ ਕਿ ਜਿਹੜੇ ਪਰਿਵਾਰ ਇਸ ਮੁਸੀਬਤ ਦੀ ਘੜੀ ਵਿੱਚ ਹੈਗੇ ਆ, ਅਸੀਂ ਉਹਨਾਂ ਦੀ ਹੈਲਪ ਕਰਕੇ ਉਹਨਾਂ ਨੂੰ ਇਸ ਤੋਂ ਬਾਹਰ ਕੱਢ ਸਕੀਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਇੱਥੇ ਸਰਪੰਚ ਸਾਹਿਬ ਦੇ ਘਰ ਅਸੀਂ ਇਕੱਠੇ ਹੋਏ ਸੀਗੇ ਤੇ ਡਾਕਟਰ ਨਵਜੋਤ ਸਿੰਘ ਬੱਲ ਵੱਲੋਂ ਮਾਲੀ ਮਾਲੀ ਸਹਾਇਤਾ ਭੇਜੀ ਹੈ ਪੀੜਤਾਂ ਦੇ ਘਰਾਂ ਲਈ, ਤੇ ਉਹਨਾਂ ਦੇ ਫਾਦਰ ਸਾਹਿਬ ਤੇ ਸਰਪੰਚ ਹਰਦੀਪ ਸਿੰਘ ਵੱਲੋਂ ਉਹ ਮਾਲੀ ਸਹਾਇਤਾ ਅ, ਪੀੜਤ ਪਰਿਵਾਰਾਂ ਨੂੰ ਵੰਡੀ ਗਈ। ਅਸੀਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਹੋਰ ਵੀ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਵੱਧ ਚੜ੍ਹ ਕੇ ਆਪਣੀ ਡੋਨੇਸ਼ਨ ਕਰੋ। ਥੋੜ੍ਹਾ ਥੋੜ੍ਹਾ ਵੀ ਕਰੋਗੇ ਤੁਸੀਂ, ਇੱਥੇ ਬਹੁਤ ਕੁਝ ਬਣ ਜਾਂਦਾ ਆ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਮੈਂ ਸਰਪੰਚ ਸਾਹਿਬ ਤੇ ਉਹਨਾਂ ਦੇ ਬ੍ਰਦਰ ਦਾ ਬਹੁਤ ਧੰਨਵਾਦੀ ਹਾਂ ਜੀ, ਉਹਨਾਂ ਨੇ ਸਾਡੀ ਹੈਲਪ ਕੀਤੀ। ਮੈਂ ਸਾਰੇ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਕਰਦਾ ਕਿ ਸਾਰੇ ਸਾਡੀ ਹੈਲਪ ਕਰੋ। ਸਾਡਾ ਸਾਰਾ ਘਰ ਢਹਿ ਗਿਆ, ਕਈਆਂ ਦੇ ਘਰ ਖਰਾਬ ਹੋ ਗਏ। ਆਪਾਂ ਬਾਹਰ ਵੀ ਹੈਲਪ ਕਰਦੇ ਹਾਂ ਸਾਰਿਆਂ ਦੀ, ਪਰ ਆਪਣੇ ਪਿੰਡ ਵਿੱਚ ਆਫਤ ਆਈ ਹੋਈ ਜੀ, ਤੇ ਸਾਡੀ ਸਾਰੇ ਹੈਲਪ ਕਰੋ। ਆਪਾਂ ਹੋਰ ਪ੍ਰੋਗਰਾਮ 'ਤੇ ਵੀ ਡੋਨੇਸ਼ਨਾਂ ਇਕੱਠੀਆਂ ਕਰਦੇ ਹੀ ਹਾਂ, ਤੇ ਆਹ ਮੁਸੀਬਤ ਵੇਲੇ ਵੀ ਸਾਰੇ ਸਾਡੀ ਹੈਲਪ ਕਰੋ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।